ਕਹਿੰਦੇ ਵੀਰ ਜੀ, ਵਾਹਿਗੁਰੂ ਜੀ ਖਾਲਸਾ ਜੀ ਫਤਿਹ ਜੀ।
ਹੂੰ ਹੂੰ।
ਕਹਿੰਦੇ ਆਪਾਂ ਜਾਣਦੇ ਨਹੀਂ, ਪਰ ਤੁਹਾਡੇ ਮੈਂ ਫੇਸਬੁੱਕ ਦੇਖਦੇ ਮੈਨੂੰ ਬੜਾ ਚੰਗਾ ਲੱਗਦਾ।
ਹਾਂ।
ਕਹਿੰਦੇ
ਧੰਨ ਗੁਰੂ ਨਾਨਕ।
ਤੁਸੀਂ ਮੈਨੂੰ ਕੋਈ ਰਾਗੀ ਕਰਕੇ ਦਿਓ ਦਰਬਾਰ ਸਾਹਿਬ ਦਾ।
ਅੱਛਾ ਜੀ।
ਸ਼ਹੀਦੀ ਪੁਰਬ ਸੀਗਾ, ਤਿੰਨ ਗੁਰੂ ਨਾਨਕ ਸਾਹਿਬ ਗੁਰਪੁਰਬ ਸੀਗਾ, ਤਿੰਨ ਦਿਨ ਵਾਸਤੇ ਕੋਈ ਰਾਗੀ ਕਰਕੇ ਦਿਓ, ਭਾਈ ਰਵਿੰਦਰ ਸਿੰਘ ਕਰਕੇ ਦਿਓ।
ਹੂੰ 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 ਹੂੰ। ਅੱਛਾ।
ਮੈਂ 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 ਕਿਹਾ ਉਹ ਤਾਂ ਬਾਹਰ ਆ ਉਦੋਂ।
ਗੱਜ।
ਕਹਿੰਦੇ ਕੋਈ ਕਰ ਦਿਓ।
ਹੂੰ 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 ਹੂੰ।
ਫਿਰ ਮੈਂ ਭਾਈ ਅਵਤਾਰ ਸਿੰਘ ਨਾਲ ਗੱਲ ਕੀਤੀ, ਕਹਿੰਦੇ ਹੈਗੇ। ਫਿਰ ਮੈਂ ਉਹਨਾਂ ਮੈਂ ਕਿਹਾ ਤੁਸੀਂ ਹੁਣ ਸਿੱਧੀ ਉਹਨਾਂ ਨਾਲ ਗੱਲ ਕਰ ਲਓ, ਲੈਣ ਦੇਣ ਤੁਸੀਂ ਆਪੇ ਕਰ ਲਓ, ਕਿੰਨੀ ਪੇਮੈਂਟ ਨਾਲ ਲੈਣੀ ਹੈ।
ਠੀਕ ਹੈ, ਹਾਂ ਹਾਂ। ਬਿਲਕੁਲ ਬਿਲਕੁਲ। ਠੀਕ ਹੈ।
ਉਸ ਵਾਰ ਇੰਨਾ ਪਿਆਰ ਬਣ ਗਿਆ ਉਹਨਾਂ ਨਾਲ, ਜਿੱਦਾਂ ਅੰਤੀ ਗੁਰ, ਜਿੱਦਾਂ ਨਾ ਵੀ ਸਕੀ ਭੈਣ ਹੁੰਦੀ ਇੱਦਾਂ ਹੁੰਦਾ।
ਵਾਹ ਵਾਹ, ਧੰਨ ਭਾਗ ਜੀ, ਧੰਨ ਭਾਗ।
ਕਹਿੰਦੀ ਮੇਰਾ ਘਰ ਵਾਲਾ ਕਹਿੰਦਾ ਕਿ ਤੂੰ ਗੱਲ ਕਿਹਨਾਂ ਕਰਦੀ ਹੁੰਦੀ ਹੈ?
ਅੱਛਾ।
ਕਹਿੰਦੀ ਐ ਤੇ ਫੇਸਬੁੱਕ ਪਰ ਆਇਆ ਭਰਾਵਾ ਵੱਧ
ਹਾਂ।
ਮਤਲਬ ਹੁਣ ਕੋਈ ਕੰਮ ਹੋਵੇ, ਹੁਣ ਵੀ ਮਹੀਨੇ ਬਾਅਦ ਸੋਹਣੇ ਕੈਂਪ ਲਾਉਣਾ ਸੀਗਾ, ਕਹਿੰਦੀ ਇੱਕ ਗੱਤਕੇ ਵਾਲਾ ਭੇਜੋ ਮੁੰਡਾ, ਇੱਕ ਜਿਹੜਾ ਭੇਜੋ ਬੜਾ ਬੱਚਿਆਂ ਨੂੰ।
ਹੂੰ। ਕਿਹੜੇ ਸ਼ਹਿਰ ਦੀ ਗੱਲ ਦੱਸ ਰਹੇ ਹੋ?
ਬੈਂਗਲੌਰ ਦੀ।
ਬੈਂਗਲੌਰ, ਅੱਛਾ, ਬੈਂਗਲੌਰ ਵੀ ਅੱਛਾ, ਹਾਂ, ਅੱਛਾ।
ਹਾਂਜੀ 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 ਇੱਕ ਗੱਤਕੇ ਵਾਲਾ ਮੁੰਡਾ ਭੇਜੋ ਅਤੇ ਇੱਕ ਭੇਜੋ ਜਿਹੜਾ ਬੱਚਿਆਂ ਨੂੰ ਸਿਖਾ ਸਕੇ, ਪੜ੍ਹਾ ਸਕੇ।
ਠੀਕ ਹੈ ਜੀ।
ਦੋ ਬੰਦੇ ਭੇਜੇ, ਉਹ ਕਹਿੰਦੇ ਉਹਨਾਂ ਨੂੰ ਆਉਣ ਜਾਣ ਦਾ ਕਿਰਾਇਆ ਵੀ ਦਿਆਂਗੇ, ਇਹ ਟਿਕਟਾਂ ਬੁੱਕ ਕਰਾਉਣੀਆਂ ਉਹਨਾਂ ਦੀ ਆਉਣ ਜਾਣ ਦੀਆਂ ਟਿਕਟਾਂ ਬੁੱਕ ਕਰਾ ਰੋਟੀ ਪਾਣੀ ਦਿਆਂਗੇ, ਰਹਿਣ ਦੇ ਮਾਇਆ ਵੀ ਦਿਆਂਗੇ ਉਹਨਾਂ ਨੂੰ।
ਹਾਂ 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 ਹਾਂ। ਨਹੀਂ, ਬੈਂਗਲੌਰ ਵਾਲੇ ਤੇ ਅੱਛੇ ਅੱਛੇ ਹੈਗੇ ਨੇ।
ਕਹਿੰਦੇ ਮਤਲਬ ਬਹੁਤ ਵਧੀਆ ਬੰਦੇ ਨੇ, ਇੱਦਾਂ ਮਹਾਰਾਜ ਮਿਲ ਜਾਂਦਾ।
ਬਿਲਕੁਲ। ਜਗਤਾਰ ਸਿੰਘ ਜੀ ਨਾਲ ਸਭ ਤੋਂ ਪਹਿਲੀ ਮੈਂ ਸਾਈਡ ਤੇ ਹਾਜ਼ਰੀ ਭਰੀ ਸੀ ਦਰਬਾਰ ਸਾਹਿਬ।
ਅੱਛਾ ਜੀ।
ਹਾਂ, ਉਹਨਾਂ।